ਸਰ, malout ਦੇ ਵਿੱਚ ਜੋ ਅੱਜ VOTING ਹੋ ਰਹੀ ਹੈ, ਸੋ ਕੀ ਕਹਿ ਰਹੇ ਹੋ ਜੀ?
ਬੜਾ ਵਧੀਆ ਤਰੀਕੇ ਦੇ ਨਾਲ, ਬੜਾ ਉਤਸ਼ਾਹ ਹੈ। ਜਿਹੜੀ ਅਵੇਅਰਨੈਸ ਅਸੀਂ ਕਰਦੇ ਰਹੇ ਇੰਨੇ ਦਿਨਾਂ ਤੋਂ, ਇਹ ਉਹਦਾ ਹੀ ਸਿੱਟਾ ਹੈ। ਦੇਖ ਕੇ ਬੜੀ ਖੁਸ਼ੀ ਹੋ ਰਹੀ ਹੈ। ਹਰ ਵੋਟਰ ਜਿਹੜਾ ਹੈ ਬਾਹਰ ਨਿਕਲ ਰਿਹਾ ਹੈਗਾ ਔਰ ਸਾਰੇ ਪੋਲਿੰਗ ਸਟੇਸ਼ਨਾਂ ਤੇ ਅਸੀਂ ਜਾ ਰਹੇ ਹਾਂ ਜਿੰਨੀਆਂ ਲੋਕੇਸ਼ਨ ਹੈ। ਬੜਾ ਠੀਕ ਪੀਸਫੁਲੀ ਚੱਲ ਰਿਹਾ ਹੈ, ਠੀਕ ਹੈ।
ਸਰ, ਬੜੀ ਮਿਹਨਤ ਕੀਤੀ ਗਈ ਆ ਪ੍ਰਸ਼ਾਸਨ ਦੇ ਵੱਲੋਂ ਕਿ ਜਿਹੜੀਆਂ ਰੈਲੀਆਂ ਕੱਢੀਆਂ ਗਈਆਂ, ਸਾਈਕਲ ਰੈਲੀਆਂ ਹੋਈਆਂ, ਹੋਰ ਕਾਫੀ ਤਰ੍ਹਾਂ ਦੀਆਂ ਜਿਹੜੀਆਂ ਰੈਲੀਆਂ ਹੋਈਆਂ ਵੋਟਰ ਜਾਗਰੂਕਤਾ ਦੇ ਲਈ, ਘਰ ਘਰ ਜਾ ਕੇ ਜਿਹੜਾ ਵੋਟਾਂ ਦੀ ਅਪੀਲ ਕੀਤੀ ਗਈ, ਪੀਸਫੁਲ ਜਿਹੜਾ ਮਾਹੌਲ ਰਹੇਗਾ। ਨਾਲ ਹੀ ਉਸ ਤੋਂ ਇਲਾਵਾ ਜਿਹੜਾ ਹੈ ਪੁਲਿਸ ਦੇ ਵੱਲੋਂ ਜਿਹੜੇ ਫਲੈਗ ਮਾਰਚ ਕੀਤੇ ਗਏ ਆ, ਤੋਂ ਉਸ ਤੋਂ ਇਲਾਵਾ ਜਿਹੜੀ VOTING ਪ੍ਰਕਿਰਿਆ ਨੂੰ ਵਧੀਆ ਬਣਾਉਣ ਦੇ ਲਈ ਬੂਥਾਂ ਦੇ ਉੱਤੇ ਵੀ ਬਹੁਤ ਸਾਰੇ ਜਿਹੜੇ ਪ੍ਰਬੰਧ ਕੀਤੇ ਗਏ ਨੇ। ਸੋ ਕੀ ਜਿਹੜਾ ਹੈਗਾ ਇਸ ਵੇਲੇ ਤੁਸੀਂ ਪੂਰੇ ਏਰੀਆ ਦੇ ਵਿੱਚ ਰਾਊਂਡ ਕਰ ਰਹੇ ਹੋ, ਕਿਸ ਤਰ੍ਹਾਂ ਦਾ ਮਾਹੌਲ ਦੇਖਦੇ ਹੋ?
ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਇਸ 'ਚ ਕੋਈ ਸ਼ੱਕ ਨਹੀਂ, ਜਿਹੜੀ ਤੁਸੀਂ ਗੱਲ ਕਹੀ ਹੈ, ਸਾਰੇ ਵੋਟਰ ਜਿਹੜੇ ਹੈ ਬੜੇ ਸਿਆਣੇ ਨੇ ਔਰ ਬੜੇ ਕੋਆਪਰੇਟਿਵ ਨੇਚਰ ਹੈ। ਸਾਰੀ ਪਬਲਿਕ ਬੜੀ ਸਿਆਣੀ ਹੈ, ਪੜ੍ਹੀ ਲਿਖੀ ਹੈ ਔਰ ਉਹਨਾਂ ਨੂੰ ਪਤਾ ਹੈ ਕਿ ਸਾਡਾ ਇਹ ਅਧਿਕਾਰ ਹੈ, ਅਸੀਂ ਇਹਦੀ ਵਰਤੋਂ ਕਰਨੀ ਹੈ। ਔਰ ਹਰ ਅੱਛਾ ਸ਼ਹਿਰੀ ਜਿਹੜਾ ਹੈਗਾ ਉਹ ਪੀਸਫੁਲ ਮਾਹੌਲ ਰੱਖਣਾ ਚਾਹੁੰਦਾ ਹੈ ਤੇ ਹੁਣ ਬਕਾਇਦਾ ਉਹਨਾਂ ਨੂੰ ਪਤਾ ਹੈ ਕਿੱਥੇ ਅਸੀਂ ਲਾਈਨ ਬਣਾਉਣੀ ਹੈ, ਕਿੱਥੇ ਵੋਟ ਪਾਉਣ ਤੋਂ ਬਾਅਦ ਨਹੀਂ ਖੜਨਾ। ਐਵੇਂ ਨਹੀਂ ਕੋਈ ਅਨਨੈਸੈਸਰੀ ਨਿਊਸੈਂਸ ਪੈਦਾ ਕਰਨ ਵਾਲੇ ਨਹੀਂ। ਅੱਛੇ ਲੋਕ ਅੱਛੇ ਸਮਝਦੇ ਨੇ। ਜੋ ਜੋ ਅਸੀਂ ਆਪਣੇ ਫਲੈਗ ਮਾਰਚ ਕੀਤੇ ਸੀ ਜਾਂ ਪਲੱਸ ਜੋ ਵੀ ਅਸੀਂ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਸੀ, ਜਿੰਨੀਆਂ ਅਸੀਂ ਸਾਈਕਲ ਰੈਲੀਜ਼ ਕੀਤੀਆਂ, ਉਹਦਾ ਮਕਸਦ ਸਾਡਾ ਮੇਨ ਇਹੀ ਸੀ ਕਿ ਅਵੇਅਰਨੈਸ ਹੋਵੇ, ਲੋਕਾਂ ਦੇ ਵਿੱਚ ਜਾਗਰੂਕਤਾ ਫੈਲੇ। ਉਹ ਜਾਗਰੂਕਤਾ ਦਾ ਦੇਖ ਹੀ ਰਿਹਾ ਜੀ, ਤੁਸੀਂ ਵੀ ਦੇਖ ਰਹੇ ਹੋਵੋਗੇ, ਬੜਾ ਅੱਛਾ ਲੱਗ ਰਿਹਾ ਹੈ। ਬਾਕੀ ਅਸੀਂ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਦੇ ਨਾਲ ਰਲ ਕੇ ਪੁਲਿਸ ਪ੍ਰਸ਼ਾਸਨ ਨੇ ਹਰ ਥਾਂ ਤੇ ਜਿੱਥੇ ਸਾਡੇ ਉਹ ਸੰਵੇਦਨਸ਼ੀਲ ਵਲਨਰੇਬਲ ਸਾਡੇ ਸਟੇਸ਼ਨ ਨੇ, ਅਸੀਂ ਉੱਥੇ ਬਕਾਇਦਾ ਜੋ ਨਾਰਮ ਹੈ ਉਹਦੇ ਮੁਤਾਬਕ ਫੋਰਸ ਡਿਪਲੋਏ ਕੀਤੀ ਹੋਈ ਹੈ ਤੇ ਬੜਾ ਅੱਛਾ ਚੱਲ ਰਿਹਾ, ਠੀਕ ਹੈ ਜੀ।
ਸਰ, ਜੇ ਗੱਲ ਕਰੀਏ, ਸਮਾਜ ਸੇਵੀ ਸੰਸਥਾ ਵੱਲੋਂ ਠੰਡੇ ਮਿੱਠੇ ਦੀਆਂ ਛਬੀਲਾਂ ਵੀ ਲਾਈਆਂ, ਕੀ ਕਹਿਣਾ ਚਾਹੋਗੇ?
ਇਹ ਦੇਖੋ, ਇਹ ਫਿਰ ਇਹ ਇਨਸਾਨੀਅਤ ਹੈ। ਅਸੀਂ ਜਿਹੜੀ ਸਾਡੇ ਪੰਜਾਬੀ ਕੌਮ ਹੈ, ਉਹ ਇਸੀ ਗੱਲ ਦੀ ਤਾਂ ਪਹਿਚਾਣ ਹੈ ਕਿ ਕਿਸੇ ਨੂੰ ਭੁੱਖਾ ਭਾਣਾ ਨਹੀਂ ਰਹਿਣ ਦਿੰਦੀ ਇਹ ਕੌਮ, ਠੀਕ ਹੈ ਨਾ ਜੀ। ਇਹ ਬੜੀ ਅੱਛੀ ਗੱਲ ਹੈ। ਗਰਮੀ ਦਾ ਮਾਹੌਲ ਹੈ, ਪ੍ਰਸ਼ਾਸਨ ਨੇ ਵੀ ਆਪਣੇ ਵੱਲੋਂ ਜਿਹੜੇ ਸਰਬਤ ਵਗੈਰਾ ਹੋਰ ਪਾਣੀ ਦੇ ਅਰੇਂਜਮੈਂਟਸ ਸਾਡੇ ਠੰਡੇ ਕੀਤੇ ਤੇ ਜੇ ਸਮਾਜ ਸੇਵੀ ਸੰਸਥਾਵਾਂ ਕਰ ਰਹੀਆਂ, ਨੋ ਡਾਊਟ, ਇਹ 'ਚ ਕੋਈ ਸ਼ੱਕ ਨਹੀਂ। ਇਹ ਬੜੀ ਅੱਛੀ ਹੈ, ਬੜੀ ਖੁਸ਼ੀ ਮਿਲ ਰਹੀ ਹੈ ਕਿਉਂਕਿ ਜਿੰਨੀ ਗਰਮੀ ਪੈ ਰਹੀ ਹੈ ਉਹਦੇ ਮੁਤਾਬਕ ਅਗਰ ਵੋਟਰ ਆ ਰਿਹਾ ਵੋਟ ਪਾਉਣ ਤੇ ਉਹਨੂੰ ਅਗਰ ਅੱਗੇ ਆ ਜਾਂਦੇ ਨੂੰ ਇੱਕ ਇੱਕ ਕੋਲਡ ਡਰਿੰਕ ਮੀਨ ਸ਼ਰਬਤ ਟਾਈਪ ਉਹਨੂੰ ਪੀਣ ਨੂੰ ਮਿਲਦਾ ਹੈ ਤੇ ਬੜਾ ਅੱਛਾ ਲੱਗ ਰਿਹਾ ਹੈ। ਉਹਨਾਂ ਨੂੰ ਵੀ ਖੁਸ਼ੀ ਹੋ ਰਹੀ ਹੈ ਇਸ ਗੱਲ ਦੀ।
ਸਰ, ਗਰਮੀਆਂ ਦਾ ਸਮਾਂ ਹੈ ਜੀ, ਅਗਰ ਆਪਾਂ ਦੇਖੀਏ ਤਾਂ ਦੁਪਹਿਰ ਵੇਲੇ ਜਿਹੜਾ 45 ਡਿਗਰੀ ਤੱਕ ਜਿਹੜਾ ਹੈ ਉਹ ਮੌਸਮ ਚਲਾ ਜਾਂਦਾ, ਤਾਂ ਇਸ ਵੇਲੇ ਸਵੇਰ ਦਾ ਟਾਈਮ ਆ ਤਾਂ ਇਸ ਵੇਲੇ ਜਿਹੜਾ ਮੌਸਮ ਬਹੁਤ ਵਧੀਆ ਹੈ ਤੇ ਜਿਹੜੇ ਲੋਕ ਜਿਹੜੇ VOTING ਲਈ ਨਹੀਂ ਆ ਰਹੇ ਗਰਮੀ ਨੂੰ ਦੇਖਦੇ ਹੋਏ, ਉਹਨਾਂ ਲਈ ਕੀ ਕਹਿਣਾ?
ਨਹੀਂ, ਆਉਣਗੇ ਜੀ, ਆਉਣਗੇ। ਹਰ ਇੱਕ ਦਾ ਆਪਣਾ ਇੱਕ ਨਾ ਜੀ ਸਿਸਟਮ ਹੁੰਦਾ ਹੈ। ਹਰ ਇਨਸਾਨ ਹੈ ਜਿਹੜਾ, ਉਹਦਾ ਇੱਕ ਉਹਨੇ ਆਪਣਾ ਸੋਚਿਆ ਹੁੰਦਾ ਹੈ, ਸਵੇਰ ਤੋਂ ਹੀ ਪ੍ਰੋਗਰਾਮ ਬਣਾਇਆ ਹੁੰਦਾ ਹੈ ਕਿ ਮੈਂ ਆਪਣੇ ਘਰ ਦੇ ਕੰਮ ਕਦੋਂ ਕਰਨੇ ਆ, ਵਿਹਲਾ ਹੋ ਕੇ ਕਦੋਂ ਵੋਟ ਪਾਉਣ ਜਾਣਾ ਹੈ, ਤੇ ਅਗਲਾ ਮੌਸਮ ਦਾ ਵੀ ਖਿਆਲ ਰੱਖੇਗਾ। ਬਸ ਸਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਅਸੀਂ ਜੋ ਸਾਡੀ ਡਿਊਟੀ ਬਣਦੀ ਹੈ, ਉਹ ਅਸੀਂ ਸਾਰੇ ਅਰੇਂਜਮੈਂਟਸ ਕੀਤੇ ਹੋਏ ਨੇ।
ਸਰ, ਇੱਕ ਵਾਰੀ ਆਖਰ ਦੇ ਵਿੱਚ ਜਿਹੜਾ VOTING ਨੂੰ ਹੋਰ ਅੱਛਾ ਬਣਾਉਣ ਦੇ ਲਈ ਕਿ ਲੋਕ ਆਉਣ ਤਾਂ ਮੈਸੇਜ ਦਿਓ ਕਿ ਲੋਕ ਜਲਦ ਤੋਂ ਜਲਦ ਜਿਹੜਾ ਹੈਗਾ VOTING।
ਮੈਂ ਫਿਰ ਇਹੀ ਰਿਕੁਐਸਟ ਕਰਨੀ ਚਾਹੁੰਦਾ ਹੈਗਾ, ਔਰ ਸਾਰੇ ਅੱਛੇ ਸ਼ਹਿਰੀ ਜਿਹੜੇ ਹੈ ਉਹ ਇਸ ਗੱਲ ਨੂੰ ਸਮਝਦੇ ਵੀ ਹੈ, ਬੜੇ ਅੱਛੇ ਕੋਆਪਰੇਟ ਕਰ ਰਹੇ ਨੇ। ਔਰ ਮੈਂ ਦੁਬਾਰਾ ਵੀ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਇਹ ਆਪਾਂ ਨੂੰ ਅਧਿਕਾਰ ਮਿਲਿਆ ਹੈ, ਇਹ ਜਿਹੜਾ ਪਰਵ ਹੈ, ਇਹ ਸਭ ਤੋਂ ਵੱਡਾ ਤਿਉਹਾਰ ਹੈ ਡੈਮੋਕ੍ਰੇਸੀ ਦਾ। ਜਿਵੇਂ ਆਪਾਂ ਦੀਵਾਲੀ ਦੁਸਹਿਰੇ ਦੇ ਵੇਲੇ ਖੁਸ਼ੀ ਹੁੰਦੀ ਹੈ, ਇਸੇ ਤਰੀਕੇ ਦੇ ਨਾਲ ਜਿਹੜਾ ਇਹ ਪਰਵ ਸਭ ਤੋਂ ਉੱਤੇ ਹੈ। ਇਹਦੇ 'ਚ ਆਪਣੀ ਮਨਪਸੰਦ ਦੇ ਜਿਹੜੀ ਸਰਕਾਰ ਹੈ ਉਹਨੂੰ ਅਗਲੇ ਲੋਕਾਂ ਨੇ ਆਪਣਾ ਫਿਊਚਰ ਦੇਖਦੇ ਹੋਏ ਚੁਣਨਾ ਹੁੰਦਾ ਹੈ, ਤੇ ਹਰ ਇੱਕ ਆਪਣਾ ਅਧਿਕਾਰ ਦੀ ਵਰਤੋਂ ਕਰੇ ਜੀ, ਬਿਨਾਂ ਕਿਸੇ ਡਰ ਭੈ ਤੋਂ ਆਪਣੀ ਵੋਟ ਪਾਵੇ। ਤੇ ਪੁਲਿਸ ਹਰ ਜਗ੍ਹਾ ਹੈ, ਕੋਈ ਉਹਨਾਂ ਤੇ ਪ੍ਰੈਸ਼ਰ ਨਹੀਂ ਪਾ ਸਕਦਾ, ਕੋਈ ਮਾੜਾ ਅਨਸਰ ਲਾਗੇ ਨਹੀਂ ਲੱਗ ਸਕਦਾ। ਹਰ ਅਰੇਂਜਮੈਂਟਸ ਕੀਤੇ ਹੋਏ ਨੇ।
Thank you sir.
ਧੰਨਵਾਦ।